ਦੇਖੋ ਜੀ, ਰੇਲਵੇ ਸਟੇਸ਼ਨ ਤੇ ਇੱਕ ਪ੍ਰਾਈਵੇਟ ਕੰਪਨੀ ਨੂੰ ਜਿਹੜਾ ਕੰਟਰੈਕਟ ਦਿੱਤਾ ਹੋਇਆ ਪਾਰਕਿੰਗ ਦਾ, ਕੰਟਰੈਕਟਰ ਦੀ ਸਹਿਮਤੀ ਦੇ ਨਾਲ ਜਿਹੜੇ ਉੱਥੇ ਆਟੋ ਰਿਕਸ਼ਾ ਗਰੀਬਾਂ ਦੇ ਲਗਵਾਏ ਗਏ ਨੇ। ਪਰ ਜੱਗਾ ਨਾਮ ਦਾ ਜਿਹੜਾ ਵਿਅਕਤੀ ਹੈ, ਉਹ ਕਹਿੰਦਾ ਕਿ ਮੈਂ ਆਟੋ ਉੱਥੇ ਨਹੀਂ ਲੱਗਣ ਦਿੰਦਾ। ਨਾ ਤੇ ਉਹ ਠੇਕੇਦਾਰ ਆ ਤੇ ਨਾ ਕੋਈ ਰੇਲਵੇ EMPLOYEE ਆ, ਤੇ ਜਾਣਬੁੱਝ ਕੇ ਉਹ ਉੱਥੋਂ ਦਾ ਪ੍ਰਸ਼ਾਸਨ ਵੀ ਮੈਨੂੰ ਲੱਗਦਾ ਉਹਦਾ ਸਾਥ ਦੇ ਰਿਹਾ। ਚੱਕ ਕੇ ਉਹਦੇ ਤੇ ਕਾਰਵਾਈ ਕਿਉਂ ਨਹੀਂ ਕਰਦੇ? ਜਦੋਂ ਠੇਕੇਦਾਰ ਨੇ ਪਰਮਿਸ਼ਨ ਦੇ ਦਿੱਤੀ, ਇਹ ਕੌਣ ਹੁੰਦਾ? ਨਾ ਇਹ ਠੇਕੇਦਾਰ ਆ, ਨਾ ਕੋਈ ਰੇਲਵੇ EMPLOYEE ਹੈ। ਇਹ ਬਾਰ-ਬਾਰ ਜਿਹੜਾ ਰੇਲਵੇ ਸਟੇਸ਼ਨ ਦਾ ਜਿਹੜਾ ਮਾਹੌਲ ਖਰਾਬ ਕਰਦਾ ਪਿਆ। ਮੂਲ ਨਿਵਾਸੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਯੂਥ ਵਿੰਗ ਚੇਅਰਮੈਨ ਪੰਜਾਬ। ਜਿਸ ਤਰ੍ਹਾਂ ਕਿ ਆਏ ਦਿਨ ਜਗਪ੍ਰੀਤ ਜੱਗਾ ਨਾਮ ਦਾ ਜਿਹੜਾ ਵਿਅਕਤੀ ਆ, ਜਿਸ ਤੇ ਪਹਿਲਾਂ ਵੀ ਪਰਚੇ ਦਰਜ ਨੇ, ਆਏ ਦਿਨ ਉਹ ਅੰਮ੍ਰਿਤਸਰ ਦਾ ਜਿਹੜਾ ਮਾਹੌਲ ਖਰਾਬ ਕਰਦਾ ਪਿਆ ਆ, ਚਾਹੇ ਉਹ ਰੇਲਵੇ ਸਟੇਸ਼ਨ ਦਾ ਹੋਵੇ। ਆਏ ਦਿਨ ਕਿਸੇ ਨਾ ਕਿਸੇ ਦੇ ਜ਼ਰੀਏ ਜਿਹੜਾ ਸਾਨੂੰ ਪਤਾ ਲੱਗਦਾ ਹੈ ਕਿ ਕਹਿੰਦਾ ਹੈ ਕਿ ਮੈਂ ਆਪਣੇ ਜਿਹੜੇ ਬੰਦਿਆਂ ਕੋਲ ਗੋਲੀ ਮਰਵਾ ਦਾਂਗਾ ਜੀ, ਤੇ ਸਾਡੇ ਕੋਲ ਕੁਛ ਰਿਕਾਰਡਿੰਗਾਂ ਵੀ ਪਹੁੰਚੀਆਂ ਹੈ। ਦੇਖੋ ਜੀ, ਅੰਮ੍ਰਿਤਸਰ ਰੇਲਵੇ ਸਟੇਸ਼ਨ ਦਾ ਮੈਟਰ ਆ, ਜਿੱਥੇ ਕਿ ਰੇਲਵੇ ਨੇ ਇੱਕ ਕੰਟਰੈਕਟ ਇੱਕ ਪ੍ਰਾਈਵੇਟ ਕੰਪਨੀ ਨੂੰ ਦਿੱਤਾ ਆ ਪਾਰਕਿੰਗ ਦਾ। ਜਦੋਂ ਕੰਟਰੈਕਟਰ ਸਹਿਮਤ ਆ, ਕੰਟਰੈਕਟਰ ਨੇ ਇਜਾਜ਼ਤ ਦੇ ਦਿੱਤੀ ਕਿ ਜਿਹੜੇ ਆਟੋ ਰਿਕਸ਼ਾ ਲਗਾਉਣ ਦੀ ਜਿਹੜੀ ਆ ਕਿ ਇਹਨਾਂ ਨੂੰ ਇਜਾਜ਼ਤ ਦਿੱਤੀ ਜਾਂਦੀ ਆ, ਤੇ ਇਹ ਆਪਣੀ ਗੁੰਡਾਗਰਦੀ ਜਿਹੜੀ ਰੇਲਵੇ ਸਟੇਸ਼ਨ ਤੇ ਦਿਖਾ ਰਿਹਾ ਆ। ਤੇ ਇਹਦੇ ਖਿਲਾਫ ਅਸੀਂ ਰੇਲਵੇ ਸਟੇਸ਼ਨ ਤੋਂ ਬਾਹਰ ਵੀ ਅੰਮ੍ਰਿਤਸਰ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੂੰ ਜਿਹੜੀਆਂ ਕੰਪਲੇਨਾਂ ਦਿੱਤੀਆਂ, ਪਰ ਇਹਦੇ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਲੱਗਦਾ ਹੈ ਕਿ ਜਿਸ ਤਰ੍ਹਾਂ ਦੂਜੇ ਲੀਡਰਾਂ ਦੇ ਉੱਤੇ ਜਦੋਂ ਹਮਲੇ ਹੋ ਜਾਂਦੇ ਨੇ ਤੇ ਫਿਰ ਇਹ FIR ਦਰਜ ਕਰਦੇ ਨੇ, ਉਹਨਾਂ ਨੂੰ ਫੜਦੇ ਨੇ। ਲੱਗਦਾ ਹੈ ਕਿ ਇਹ ਸਾਡਾ ਵੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਜਿਨ੍ਹਾਂ ਨੂੰ ਦੱਸਿਆ ਵੀ ਗਿਆ, ਸੁਚੇਤ ਵੀ ਕੀਤਾ ਗਿਆ ਆ ਕਿ ਇਹ ਬੰਦਾ ਬਾਰ-ਬਾਰ ਸਾਡੇ ਮੈਂਬਰਾਂ ਨੂੰ ਮਾਰਨ ਦੀ ਜਿਹੜੀਆਂ ਧਮਕੀਆਂ ਦਵਾ ਰਿਹਾ ਆ। ਤੇ ਸਾਡੇ ਕੋਲ ਕੁਛ ਹੁਣ ਵੀਡੀਓ ਹੋਰ ਵੀ ਆਈਆਂ ਆ, ਜਦੋਂ ਪ੍ਰਸ਼ਾਸਨ ਨੇ ਠੇਕੇਦਾਰ ਦੇ ਨਾਲ ਸਹਿਮਤ ਹੋ ਕੇ ਜਦੋਂ ਗੱਡੀਆਂ ਵੀ ਲੱਗ ਚੁੱਕੀਆਂ, ਆਟੋ ਲੱਗ ਚੁੱਕੇ ਨੇ ਗਰੀਬ ਲੋਕਾਂ ਦੇ, ਤੇ ਇਹਨਾਂ ਨੇ ਇੱਕ ਅੰਮ੍ਰਿਤਸਰ ਸਿਟੀ ਦਾ ਗਰੁੱਪ ਬਣਾਇਆ ਵਾ, ਉਹਦੇ ਵਿੱਚ ਡਿਸਕਸ਼ਨ ਕੀ ਕਰਦਾ ਪਿਆ ਇਹ ਕਿ ਜੀ ਇੱਥੇ ਜੀ ਆਟੋ ਲੱਗ ਗਏ ਆ ਜੀ, ਆਟੋ ਕਿਸੇ ਗੈਂਗਸਟਰਾਂ ਦੇ ਲੱਗ ਗਏ ਆ, ਆਟੋ ਗਰੀਬਾਂ ਦੇ ਲੱਗੇ ਨੇ ਜਿਨ੍ਹਾਂ ਨੂੰ ਤੂੰ ਬਾਹਰ ਕੱਢਿਆ ਸੀ। ਤੇ ਉਹਦੇ ਵਿੱਚ 50 ਪਲੱਸ ਏਜ ਦੇ ਵੀ ਨੇ ਕੁਝ ਵਿਚਾਰੇ, ਜਿਹੜੇ ਕਿ ਉਹੀ ਕਿਰਤ ਕਮਾਈ ਕਰਕੇ ਜਿਹੜਾ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ। ਤੇ ਇਹਨਾਂ ਦੀ ਡਿਸਕਸ਼ਨ ਵੇਖੋ ਕੀ ਹੁੰਦੀ, ਪਿੱਛੇ ਜਿਹੇ ਕੁਛ ਚੈਨਲ ਨੇ ਚਲਾਈ ਵੀ ਸੀ ਇਹ।
ਸਰਦਾਰ ਜੀ, ਗੋਲੀਆਂ ਚੱਲਣੀਆਂ ਤੇ ਸਾਹਮਣੇ ਹਿੱਕ ਤਾਣ ਖੜੇ ਖਲੋਣਾ ਵਾ ਜੱਗੇ ਵੀਰ ਦੀ ਹਿਫਾਜ਼ਤ ਲਈ ਰੇਲਵੇ ਸਟੇਸ਼ਨ ਤੇ।
ਸਟੇਸ਼ਨ ਤੇ ਜਿਹੜੀਆਂ ਕਿ ਗੋਲੀਆਂ ਚੱਲਣੀਆਂ, ਨਾਲ ਇਹਦੀ ਹਿਫਾਜ਼ਤ ਵਾਸਤੇ ਵੀ ਜਿਹੜਾ ਕਿ ਇਹਨਾਂ ਗੁੰਡਿਆਂ ਨੇ ਖਲੋਣਾ। ਪਹਿਲੀ ਗੱਲ ਤੇ ਅਸੀਂ ਜਿਹੜਾ ਕਾਨੂੰਨ ਨੂੰ ਮੰਨਣ ਵਾਲੇ ਬੰਦੇ ਆ, ਇਹਨਾਂ ਨੇ ਇਹਦੇ ਵਿੱਚ ਡਿਸਕਸ਼ਨ ਕੀਤੀ ਕਿ ਗੋਲੀਆਂ ਚੱਲਣੀਆਂ। ਪਹਿਲੇ ਤੇ ਪ੍ਰਸ਼ਾਸਨ ਨੇ ਏਡੀ ਢਿੱਲੀ ਕਾਰਗੁਜ਼ਾਰੀ, ਇਹਨਾਂ ਨੂੰ ਪੁੱਛਿਆ ਜਾਂਦਾ ਕਿ ਇਹਦੇ ਕੋਲ ਪਿਸਟਲ ਕਿੱਥੋਂ ਆਇਆ, ਕੀ ਪਤਾ ਲਾਇਸੈਂਸੀ ਆ ਜਾਂ ਨਾ, ਮਤਲਬ ਕਿ ਜਿਹੜਾ ਗੈਰ ਕਾਨੂੰਨੀ ਇਹਨਾਂ ਕੋਲ ਹਥਿਆਰ ਨਾ ਹੋਣ। ਤੇ ਇੱਕ ਹੋਰ ਰਿਕਾਰਡਿੰਗ ਤੁਹਾਨੂੰ ਮੈਂ ਸੁਣਾਉਣਾ ਜੇ।
ਟੈਨਸ਼ਨ ਨਾ ਲਓ, ਕੋਈ ਨਹੀਂ, ਸਵੇਰੇ ਬਾਂਹ ਪਾ ਦਿਆਂਗੇ ਪੂਰੀ।
ਇੱਦਾਂ ਦੇ ਇਹਨਾਂ ਨੇ ਜਿਹੜੇ ਆਪਣੇ ਸਿਸਟਮ
ਦੇ ਰਹੇ ਹੋ। ਹੋਰ ਇਸ ਦੇ ਬਾਰੇ ਥੋੜ੍ਹਾ
ਆਪਣੇ ਸਿਸਟਮ ਚਲਾਉਣ ਦੇ ਇਸ ਤਰ੍ਹਾਂ ਦੇ ਇਹਨਾਂ ਨੇ ਜਿਹੜੇ ਤਰੀਕੇ ਰੱਖੇ ਹੋਏ ਨੇ। ਤੇ ਇੱਕ ਹੋਰ ਤੁਹਾਨੂੰ ਮੈਂ ਰਿਕਾਰਡਿੰਗ ਸੁਣਾਵਾਂਗਾ, ਜਿਹਦੇ ਵਿੱਚ ਇਹਦੇ ਬੰਦੇ ਕੀ ਕਹਿ ਰਹੇ ਨੇ, ਪ੍ਰਸ਼ਾਸਨ ਨੂੰ ਹੀ ਕੀ ਕਹਿ ਰਹੇ ਨੇ। ਕਿ ਮੈਂ ਹੁਣ ਤਾਂ ਬੜੀ ਹੀ ਸਾਡੀ ਜਿਹੜੀ ਪੁਲਿਸ ਪ੍ਰਸ਼ਾਸਨ ਆ, ਉਹ ਬੜੀ ਹੀ ਹੋਣਹਾਰ ਆ, ਤੇ ਇਹਦੇ ਬੰਦੇ ਉਸ ਪ੍ਰਸ਼ਾਸਨ ਦੇ ਅਧਿਕਾਰੀ ਨੂੰ ਵੀ ਕੀ ਕਹਿ ਰਹੇ ਨੇ।
ਦੀ ਉੱਪਰ ਵਾਲੀ ਰਿਕਾਰਡਿੰਗ ਇਸ ਤਰ੍ਹਾਂ ਚੰਗੀ ਤਰ੍ਹਾਂ ਵੱਜੀ ਨਾ, ਰੁੱਠ ਨਾ ਲੱਗਣ ਦਿਓ ਵੀਰ ਦੀ। ਬੜਾ ਘੈਂਟ ਬੰਦਾ ਜੇ, ਇਹੋ ਜਿਹਾ ਤੁਹਾਨੂੰ ਬੰਦਾ ਕਦੀ ਮਰਿਆ ਵੀ ਨਹੀਂ ਜੇ ਲੱਭਣਾ। ਇੱਕ ਗੱਲ ਕਹਿ ਦਈਏ, ਜਿੱਦਾਂ ਅੱਜ ਉੱਥੇ ਜੱਗੇ ਭਾਣਾ ਗੱਲ ਕਰਦਾ ਨਾ, CRS, ਮੈਨੂੰ ਤੇ ਪਤਾ ਵੀ ਨਹੀਂ, CRSF ਹੀ ਹੈ ਨਾ, ਉਹਨਾਂ ਦੇ ਬੰਦੇ ਜਿਹੜਾ ਮੋਟਾ ਜਿਹਾ ਗੱਲ ਕਰਨ ਡਿਆ ਸੀ, ਮੇਰਾ ਤੇ ਜੀ ਮੈਂ ਢਿੱਡ ਤੇ ਮੁੱਕੀਆਂ ਮਾਰ ਮਾਰ ਕੇ ਤੇ ਮੈਂ ਉੱਥੇ ਬਿਠਾ ਦਾਂ। ਜਿੱਦਾਂ ਪ੍ਰਧਾਨਾਂ ਨੂੰ ਕਹਿਣ ਡਿਆ ਹੈਗਾ ਕਿ ਤੁਸੀਂ ਤੇ ਹੁਣ ਅਰਮਾਨ ਕਰ ਲਓ, ਉੱਥੇ ਫਿਰ ਮੈਂ ਵੀ ਇੱਕ ਗੱਲ ਕਹੀ, ਮੈਂ ਕਿਹਾ ਫਿਰ ਤੁਸੀਂ ਵੀ ਅਰਮਾਨ ਕਰ ਲਓ, ਤੁਸੀਂ ਕਾਹਤੋਂ ਇੱਥੇ
ਇਹ ਜੀ ਪ੍ਰਸ਼ਾਸਨ ਦੇ ਅਧਿਕਾਰੀ ਨੂੰ ਕਹਿ ਰਿਹਾ ਹੈ ਕਿ ਜਿੱਦਾਂ ਇਹ ਸਾਡੇ ਬੰਦਿਆਂ ਨਾਲ, ਜੱਗੇ ਹੋਣਾਂ ਨਾਲ ਬੋਲਦਾ ਪਿਆ ਆ, ਮੇਰਾ ਤੇ ਦਿਲ ਕਰਦਾ ਪਿਆ ਸੀ ਕਿ ਮੈਂ ਪ੍ਰਸ਼ਾਸਨ ਦੇ ਅਧਿਕਾਰੀ ਨੂੰ ਢਿੱਡ 'ਚ ਮੁੱਕੀਆਂ ਮਾਰ ਮਾਰ ਕੇ ਮਾਰਦਾਂ। ਤੇ ਇਹ ਅਗਰ ਪ੍ਰਸ਼ਾਸਨ ਦੇ ਵਾਸਤੇ ਇੱਦਾਂ ਦੀ ਨੀਅਤ ਰੱਖਦੇ ਨੇ ਤੇ ਇਹ ਜਿਹੜੇ ਆਮ ਲੋਕ ਇਹਨਾਂ ਵਾਸਤੇ ਕੀ ਨੀਅਤ ਰੱਖਦੇ ਹੋਣਗੇ? ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਅਸੀਂ ਕੱਲ੍ਹ ਇੱਕ ਮੰਗ ਪੱਤਰ ਦੇਣ ਜਾ ਰਹੇ ਹਾਂ, ਕਿਉਂਕਿ ਮੈਨੂੰ ਲੱਗਦਾ ਤੁਸੀਂ ਸਾਨੂੰ ਖੁਦ ਮਜਬੂਰ ਕਰਦੇ ਜੇ ਕਿ ਇਹ ਧਰਨੇ ਲਾਉਣ ਤੇ ਪਬਲਿਕ ਨੂੰ ਪਰੇਸ਼ਾਨ ਕਰਨ। ਜਦੋਂ ਫਿਰ ਧਰਨਾ ਲਗਾਉਂਦੇ, ਫਿਰ ਤੁਸੀਂ ਮਿੰਟ 'ਚ ਪਰਚਾ ਕਰ ਦਿੰਦੇ ਜੇ। ਤੇ ਜਾਂ ਅਗਰ ਮੇਰੇ ਕਿਸੇ ਮੈਂਬਰ ਦਾ ਨੁਕਸਾਨ ਹੋਇਆ, ਇਹ ਜਗਪ੍ਰੀਤ ਜੱਗਾ ਤੇ ਇਹਦੇ ਜਿੰਨੇ ਵੀ ਗੈਰ ਕਾਨੂੰਨੀ ਬੰਦੇ ਨੇ, ਉਹ ਸਾਰੇ ਜ਼ਿੰਮੇਵਾਰ ਹੋਣਗੇ। ਤੇ ਕੱਲ੍ਹ ਅਸੀਂ ਪੂਰੇ ਜਥੇਬੰਦੀਆਂ ਦੇ ਨਾਲ ਇੱਕ ਮੰਗ ਪੱਤਰ ਮਾਨਯੋਗ ਅੰਮ੍ਰਿਤਸਰ DC ਸਾਹਿਬ ਨੂੰ ਦੇਵਾਂਗੇ, ਜਿਹੜਾ ਭੰਡਾਰੀ ਪੁਲ ਦਾ ਜਿਹੜਾ ਚੱਕਾ ਜਾਮ ਕੀਤਾ ਜਾਏਗਾ, ਜਿਹਦੇ ਵਿੱਚੋਂ ਹੁਣ ਇਹਨਾਂ ਨੂੰ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਦੀ ਜਿਹੜੀ ਤਾਕਤ ਵੀ ਦਿਖਾਈ ਜਾਏਗੀ। ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਸਾਡੇ ਜਿਹੜੀ ਟੀਮ ਆ, ਉਹ ਭੰਡਾਰੀ ਪੁਲ ਤੇ ਪਹੁੰਚੇਗੀ। ਤੋ ਓਨੀ ਦੇਰ ਤੱਕ ਉੱਥੋਂ ਜਿਹੜਾ ਚੱਕਾ ਖੋਲ੍ਹਿਆ ਨਹੀਂ ਜਾਏਗਾ, ਜਿੰਨੀ ਦੇਰ ਤੱਕ ਜਗਪ੍ਰੀਤ ਜੱਗੇ ਦੇ ਉੱਤੇ ਜਿਹੜਾ ਕਿ ਪਰਚਾ ਦਰਜ ਨਹੀਂ ਹੁੰਦਾ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ।
ਮੈਂ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਦਾ ਵਾਈਸ ਪ੍ਰੈਜ਼ੀਡੈਂਟ ਸੰਦੀਪ ਗਿੱਲ ਹਾਂ। ਅਸੀਂ ਇਹ ਜੱਗੇ ਵੀਰ ਦੇ ਜੋ ਵੀ ਇਹਨੇ ਕੰਪਲੇਂਟਾਂ ਕੀਤੀਆਂ ਸੀ, ਇਹਦੇ ਵਿੱਚ ਪ੍ਰਸ਼ਾਸਨ ਨੇ ਸਾਨੂੰ ਕੋਈ ਨਿਆਂ ਨਹੀਂ ਦਿੱਤਾ। ਉਹਦੇ ਅਸੀਂ ਉੱਥੇ ਕੱਲ੍ਹ ਆਪਾਂ ਮੰਗ ਪੱਤਰ ਦੇਣ ਜਾ ਰਹੇ ਹਾਂ ਆਪਣਾ DC ਸਾਹਿਬ ਜੀ ਨੂੰ ਕਿ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ। ਜੇ ਸਾਡੀ ਮੰਗ ਪੂਰੀ ਨਹੀਂ ਹੋਏਗੀ ਤੇ ਆਪਾਂ ਪੂਰਾ ਚੱਕਾ ਜਾਮ ਕਰਾਂਗੇ ਆਪਣੀ ਪੂਰੀ ਟੀਮ ਦੇ ਨਾਲ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਾਰਿਆਂ ਨੂੰ ਜੈ ਵਾਲਮੀਕੀ ਜੀ। ਮੇਰਾ ਨਾਮ ਹੈ ਅਜੇ ਕਲਿਆਣ, ਭਾਰਤੀ ਮੁਕਤੀ ਮੋਰਚੇ ਤੋਂ ਜ਼ਿਲ੍ਹਾ ਪ੍ਰਧਾਨ ਹਾਂ।
ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ, ਪਹਿਲੇ ਵੀ ਜੱਗਾ ਜਗਪ੍ਰੀਤ ਦੇ ਉੱਤੇ ਮੈਂ ਕੰਪਲੇਂਟ ਕੀਤੀ ਹੋਈ ਆ ਤੇ ਹੁਣ ਵੀ ਇੱਕ ਵੀਡੀਓ ਆਈ ਆ, ਉਹਦੇ ਵਿੱਚ ਸਾਨੂੰ ਗੋਲੀਆਂ ਗੋਲੀਆਂ ਦੇ ਦੱਸਣ ਦੇ ਆ ਕਿ ਗੋਲੀਆਂ ਉਹ ਜੱਗੇ ਦੀ ਹਿਫਾਜ਼ਤ ਵਾਸਤੇ। ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਦੇ ਉੱਤੇ ਨਾ ਇਹਨੂੰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜੇ ਕੋਈ ਸਾਡੇ ਕਿਸੇ ਵੀ ਮੈਂਬਰ ਦਾ ਨੁਕਸਾਨ ਹੁੰਦਾ ਵਾ ਤਾਂ ਅਸੀਂ ਉਹ ਭੰਡਾਰੀ ਪੁਲ ਦੇ ਉੱਤੇ ਚੱਕਾ ਜਾਮ ਕਰਕੇ ਅਸੀਂ ਪੂਰਾ ਧਰਨਾ ਪ੍ਰਦਰਸ਼ਨ ਕਰਾਂਗੇ। ਜਿੰਨੀ ਦੇਰ ਇਹਦੇ 'ਤੇ ਕਾਰਵਾਈ ਨਹੀਂ ਹੁੰਦੀ, ਅਸੀਂ ਉਨਾ ਦੇਰ ਉੱਠਾਂਗੇ ਨਹੀਂ।
ਹੈਲੋ।
ਹਾਂਜੀ ਸਰ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ। ਹਾਂਜੀ ਭਾਜੀ।
ਹੋਰ ਜੱਗੇ ਭਾਜੀ?
ਵਧੀਆ, ਹਾਂਜੀ ਹਾਂਜੀ, ਹੋਰ ਭਾਜੀ?
ਵਧੀਆ ਵਧੀਆ। ਉਹ ਮੈਂ ਕਿਹਾ ਯਾਰ, ਇੱਕ ਨਾ ਅਮਨ ਮੂਲ ਨਿਵਾਸੀ ਵੱਲੋਂ ਨਾ ਪ੍ਰੈਸ ਕਾਨਫਰੰਸ ਕੀਤੀ ਗਈ ਜੇ ਤੇ ਉਹਨਾਂ ਨੇ ਤੁਹਾਡਾ ਨਾਂ ਲਾਇਆ ਜੇ।
ਕੀ ਲਾਇਆ ਨਾਮ ਮੇਰਾ?
ਕੀ ਇੱਕ ਆਡੀਓ ਵਾਇਰਲ ਹੁੰਦੀ ਜਿਹਦੇ ਚ ਪਿਸਤੌਲਾਂ ਗੋਲੀ ਗਾਲੀ ਚਲਾ ਦੇਣੀ ਤੇ ਤੁਹਾਡਾ ਨਾਂ ਲਾਇਆ ਜੀ ਉਹਨਾਂ ਨੇ।
ਭਾਈ ਉਹ ਆਪਾਂ ਥਾਣੇ ਪੇਸ਼ ਹੋ ਗਏ ਆ। ਉਹਨੇ ਗਲਤ ਕੀਤਾ, ਉਹਨੇ ਐਡਿਟ ਕਰਕੇ ਪਵਾਈ ਆ। ਉਹ ਓਰੀਜਨਲ ਸਾਡੇ ਕੋਲ ਪਈ ਆ, ਉਹ ਵੌਇਸ ਮੈਸੇਜ ਸੀਗੀ। ਉਹ ਬੰਦਾ ਜਿਹੜੇ ਮੁੰਡੇ ਨੇ ਬੋਲਿਆ ਸੀ ਨਾ, ਉਹ ਥਾਣੇ ਪੇਸ਼ ਵੀ ਹੋ ਗਿਆ, ਸਭ ਕੁਝ ਹੋ ਗਿਆ ਵਾ।
ਹਾਂਜੀ ਹਾਂਜੀ ਹਾਂਜੀ।
ਇਹ ਸਭ ਤੁਹਾਨੂੰ ਪਤਾ ਹੀ ਕਿੱਦਾਂ ਦਾ ਬੰਦਾ ਹੈਗਾ ਵਾ।
ਅੱਛਾ। ਪਤਾ ਕੀ ਚੱਕਰ, ਤੁਸੀਂ ਵੀ ਭਰਾ, ਉਹ ਵੀ ਭਰਾ, ਉਹਨਾਂ ਨੇ ਨਾਂ ਲਿੱਤਾ ਨਾ ਤੁਹਾਡਾ ਤੇ ਹੁਣ ਅਸੀਂ ਕਹਿੰਦੇ ਕਿ ਭਰਾ ਹੈਗੇ ਤੁਸੀਂ ਤੇ ਅਸੀਂ ਕਹਿੰਦੇ ਚਲੋ ਭਰਾ ਦਾ ਵਰਸ਼ਨ ਲੈਣਾ, ਉਹਨਾਂ ਨੇ ਨਾਂ ਲਿੱਤਾ ਨਾ ਤੁਹਾਡਾ।
ਕੋਈ ਨਹੀਂ, ਤੁਹਾਨੂੰ ਕੱਲ ਮਿਲ ਲੈਂਦੇ ਭਾਈ।
ਹੁਣ ਕਿੱਥੇ ਗਏ ਤੁਸੀਂ?
ਹੁਣ ਮੈਂ ਭਾਈ ਮੈਂ ਹੈਗਾ ਇਸ ਟਾਈਮ ਡੇਰਾ ਬਾਬਾ ਨਾਨਕ।
ਅੱਛਾ।
ਹਾਂਜੀ।
ਤੁਸੀਂ ਕੱਲ ਆਪਣਾ ਫਿਰ ਬਿਆਨ ਦੇ ਦਿਓ, ਸਪਸ਼ਟੀਕਰਨ ਤੁਸੀਂ ਕਰ ਦਿਓ।
ਹਾਂਜੀ, ਮੈਂ ਤੁਹਾਨੂੰ ਕਰਦਾ ਫੋਨ ਭਾਈ।
ਮੈਂ ਐਸੇ ਕਰਕੇ ਮੈਂ ਭਰਾ ਨੂੰ ਮੈਂ ਫੋਨ ਕਰਨ ਦਿਆ ਚੱਲ।
ਤੇ ਨਹੀਂ, ਤੁਹਾਨੂੰ ਮੈਂ ਰਿਕਾਰਡਿੰਗ ਜਿਹੜਾ ਜੋ ਵੀ ਹੋਇਆ ਨਾ, ਉਹ ਤੁਹਾਨੂੰ ਰਿਕਾਰਡਿੰਗ ਦੇਵਾਂਗਾ। ਜੋ ਸੱਚ ਤੁਸੀਂ ਉਹ ਦਿਖਾਇਓ।
ਹਾਂਜੀ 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 ਹਾਂਜੀ।
ਜੋ ਸੱਚ ਹੈ ਨਾ, ਉਹ ਦਿਖਾਇਓ ਤੁਸੀਂ।
ਕੋਈ ਗੱਲ ਨਹੀਂ, ਕੱਲ ਤੁਸੀਂ ਫਿਰ ਜਦੋਂ ਆਉਂਦੇ
ਉਹ ਜਿਹੜਾ ਵੋਇਸ ਮੈਸੇਜ ਉਹਨੇ ਬੋਲਣਾ ਗੋਲੀਆਂ ਚੱਲਣੀਆਂ ਜੋ ਚੱਲਣੀਆਂ, ਉਹਨੇ ਮੁੰਡੇ ਨੇ ਬੋਲਿਆ ਕਿ ਜੱਗੇ ਭਾਅ ਤੇ ਗੋਲੀਆਂ ਚੱਲਦੀਆਂ, ਆਪਾਂ ਉਹਦੀ ਹਿਫਾਜ਼ਤ 'ਚ ਖਲੋਣਾ ਗਾੜੀ।
ਹਾਂਜੀ। ਅੱਛਾ ਜੀ।
ਤੁਸੀਂ ਪੂਰਾ ਮੈਸੇਜ ਨਾ ਉਹ ਆਪਾਂ ਇੰਚਾਰਜ ਸਾਹਿਬ GRP ਉਹਨਾਂ ਨੂੰ ਸੁਣਾਤਾ ਆ ਵਾ।
ਅੱਛਾ ਜੀ।
ਤੇ ਉਹ ਤੁਸੀਂ ਕੱਲ ਤੁਸੀਂ ਸਾਡੇ ਕੋਲ ਰਿਕਾਰਡਿੰਗ ਲਓ, ਸਾਡੇ ਕੋਲ ਲਓ, ਕੋਈ ਕੱਲ ਦੀ ਦਿਖਾ ਦਿਓ।
ਚਲੋ ਤੁਸੀਂ ਜਦੋਂ ਕੱਲ ਆਉਂਦੇ, ਤੁਸੀਂ ਵੀ ਕੱਲ ਆਪਣਾ ਵਰਸ਼ਨ ਦਿਓ ਸਰ।
ਤੁਸੀਂ ਭਾਈ ਆਪਣਾ 11:30 ਪਹੁੰਚੋ ਰੇਲ ਆਪਣਾ, ਤੁਸੀਂ ਮੇਰੇ ਹੋਟਲ ਆਪਣਾ ਰਾਣੀ ਬਾਗ ਪਹੁੰਚੋ।
ਠੀਕ ਹੈ ਸਰ। ਠੀਕ ਹੈ, ਓਕੇ ਭਾਜੀ, ਓਕੇ।
ਠੀਕ ਹੈ ਭਾਜੀ।